ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਕਾਫੀ ਦਿਨਾਂ ਬਾਅਦ ਬਿਲਾਸਪੁਰ ਗੇੜਾ ਮਾਰਿਆ ਤੇ ਉਹ ਵੀ ਤਾਂ ਆਉਣਾ ਪੈ ਗਿਆ। ਬਾਪੂ ਕਹਿੰਦਾ ਚੱਲ ਚੱਲ ਕੇ ਆਈਏ ਵੀ ਮਾੜਾ ਜਨਰੇਟਰ ਲਾ ਕੇ ਆਉਣਾ ਆਪਾਂ, ਵੀ ਉਧਰਲੀਆਂ ਮੋਟਰਾਂ ਤੇ ਲਾਈਟ ਨਹੀਂ ਆਈ, ਉੱਥੇ ਥੋੜਾ ਪਾਣੀ ਘੱਟ ਆ। ਆਹ ਦੇਖ ਲਓ ਝੋਨਾ ਵੀਰੇ ਆਪਣਾ ਲੱਗਿਆ, ਸਾਰੇ ਡੱਡੂ ਬੋਲਦੇ ਆ। ਵਾ ਮਿਹਨਤ ਕਰੀ ਆ ਖੱਤਿਆਂ ਤੇ, ਮਿਹਨਤ ਕਰੀ ਰਾਸ ਆਈ ਆ। ਮੋਟਰਾਂ ਮੋਟਰਾਂ ਸਹੀ ਕਰਕੇ ਪਾਤੀਆਂ ਜਿੰਨੀਆਂ ਪਾਉਣ ਵਾਲੀਆਂ ਸੀ। ਆਹ ਦੇਖ ਲਓ, ਬਾਪੂ ਆਪਦੇ ਫੇਵਰੇਟ ਟਰੈਕਟਰ ਤੇ ਬੈਠਾ, ਐਂਟਰ ਬਾਪੂ ਦੇ ਫੇਵਰੇਟ ਟਰੈਕਟਰ। ਇਹ ਮੋਟਰ ਤੇ ਸਾਰਾ ਝੋਨਾ ਲੱਗ ਗਿਆ। ਉਧਰ ਰਹਿੰਦੀ ਆ ਥੋੜੀ ਜਿਹੀ ਮੋਟਰ, ਦੋ ਪੰਜ ਛੇ ਕਿੱਲੇ ਰਹਿੰਦੇ ਆ ਲੱਗਣ ਵਾਲੇ ਆਪਣੇ, ਕਿਉਂਕਿ ਉੱਥੇ ਸਰਕਾਰੀ ਟਿਊਬਵੈੱਲ ਆ, ਉਹ ਉਹਦਾ ਡਿੱਪ ਆ ਟਰਾਂਸਫਾਰਮ ਦੇ ਉੱਤੇ ਬਰੋਟਾ, ਤੇ ਉੱਥੇ ਮੋਟਰ ਚੱਲਦੀ ਨਹੀਂ, ਇਸ ਕਰਕੇ ਹਜੇ ਲਾਇਆ ਨਹੀਂ। ਤੇ ਅੱਜ ਇੱਥੇ ਪਾਉਣਾ ਯੂਰੀਆ, ਦੇਖ ਲਓ ਹਜੇ ਪਹਿਲਾ ਯੂਰੀਆ ਪਾਉਣਾ ਤੇ ਝੋਨਾ ਵਧੀਆ ਤੁਰਿਆ ਹੋਇਆ। ਤੇ ਪਰ ਹੁਣ ਇਉਂ ਆ, ਪਾ ਦੇਣਾ ਯੂਰੀਆ ਥੋੜੇ ਜਿਹੇ ਦਿਨਾਂ 'ਚ ਹੀ ਸਾਰਾ, ਬਸ ਦੋ ਦੋ ਤਿੰਨ ਤਿੰਨ ਦਿਨ ਬਾਅਦ ਹੀ ਪਾ ਦੇਣਾ ਬਸ, ਬਾਹਲਾ ਲੰਬਾ ਨਹੀਂ ਖਿੱਚਣਾ ਕੰਮ। ਬਹੁਤ ਸੋਹਣਾ ਝੋਨਾ ਤੁਰਿਆ ਹੋਇਆ, ਪੂਰਾ ਵਧੀਆ ਖੜਾ ਲੱਗਿਆ ਵੀ ਵਧੀਆ ਲਵਾਈ ਹੋਈ। ਹੁਣ ਚੱਲਦੇ ਹਾਂ ਆਪਾਂ ਉੱਧਰ ਦੂਜੀਆਂ ਮੋਟਰਾਂ ਤੇ। ਬੰਦੇ ਇੱਥੇ ਹੁੰਦੇ ਆ ਪੱਕੇ, ਇੱਥੇ ਇਹਨਾਂ ਕੋਲ ਜਨਰੇਟਰ ਖੜਾਏ ਹੋਏ ਆ, ਛੱਡੇ ਹੋਏ ਆ। ਇੱਥੇ ਬਾਪੂ ਹੀ ਆਉਂਦਾ ਹੁੰਦਾ ਜ਼ਿਆਦੇ ਤਾਂ, ਬਾਪੂ ਦੀ ਡਿਊਟੀ ਹੋਈ ਆ, ਬਾਪੂ ਹੀ ਆਉਂਦਾ। ਬਾਪੂ ਦੀ ਗੱਡੀ ਆ ਪਈ ਤੇ ਨਿੰਗਦੀ ਨਹੀਂ, ਤੇ ਆਪਣੇ ਵਾਲੀ ਨਿੰਗੀ ਇਹ ਆਪਣੇ ਫੋਰ ਵੀਲ ਆ, ਕਿਉਂਕਿ ਮੀਂਹ ਪੈ ਜਾਂਦਾ ਫਿਰ ਬਾਪੂ ਉੱਥੇ ਸਾਹਮਣੇ ਘਰੇ ਖੜਾ ਲੈਂਦੇ ਆ। ਆਪਣੀ ਵੀ ਇਹੀ ਨਿੰਗੀ ਆ, ਬਲੈਰੋ ਰਾਣੀ ਹੁੰਦੀ ਉਹਨੇ ਖੜ ਜਾਣਾ ਸੀ, ਪਰ ਉਹਨੂੰ ਕੱਢ ਲਈਦਾ ਆਪਾਂ ਧੱਕੇ ਧੁੱਕੇ ਮਾਰ ਕੇ, ਉਹ ਤੋਂ ਤਾਂ ਫੋਰ ਵੀਲ ਜਿੰਨਾ ਹੀ ਕੰਮ ਲਈਦਾ, ਉਹ ਨਹੀਂ ਦਬਦੀ ਦੁਬਦੀ। ਲਓ ਜੀ, ਅੱਜ ਚੱਲਦਾ ਕੰਮ ਕੱਦੂ ਦਾ ਮੂੰਗੀ ਵਾਲੇ ਖੱਤਿਆਂ ਦੇ ਵਿੱਚ। ਸਾਫ ਸੁਥਰੇ ਖੱਤੇ ਆ, ਮੈਂ ਕਿਹਾ ਰੋਟਾਵੇਟਰ ਨਾਲ ਹੀ ਕਰ ਦੋ, ਕਿਉਂਕਿ ਮੂੰਗੀ ਵਾਲੇ ਖੱਤਿਆਂ ਦੇ ਵਿੱਚ ਵੀ ਨਾ ਕਈ ਵਾਰ ਟਰੈਕਟਰ ਡੂੰਘਾ ਜਾਂਦਾ, ਫਿਰ ਉੱਥੇ ਲੀਹਾਂ ਪੈ ਜਾਂਦੀਆਂ। ਆ ਇੰਨੀ ਕੁ ਪਨੀਰੀ ਪਿੱਤਰ ਉਹਨਾਂ ਕੋਲੇ ਵਧੀ ਸੀ, ਉਹ ਲਾ ਗਏ, ਤੇ ਆ ਹੁਣ ਰਹਿ ਗਿਆ ਜਾਨੂੰ ਆ ਸਵੇਰੇ ਕਰ ਦਾਂਗੇ। ਇਹ ਆਪਣੀ ਪੰਜ ਕਿੱਲਿਆਂ ਵਾਲੀ ਮੋਟਰ ਆ, ਇੱਥੇ ਪਿੰਡ ਦੇ ਨਾਲ ਹੀ ਆ ਇਹ, ਤੇ ਚੱਲੀ ਜਾਂਦਾ ਕੰਮ ਬਸ ਵਧੀਆ।
ਬਸ ਵੀਹ ਕੁ ਤਰੀਕ ਤੱਕ ਨਿਬੜੂਗਾ ਸਾਡਾ। ਕਈ ਵੀਰ ਪੁੱਛੀ ਜਾਂਦੇ ਆ ਵੀਰੇ ਕਿੰਨਾ ਕੁ ਰਹਿ ਗਿਆ। ਵੀਰੇ ਵੀਹ ਤਰੀਕ ਤੱਕ ਇੱਕ ਮਹੀਨਾ ਪੰਜ ਸੱਤ ਦਿਨ ਲੱਗਦੇ ਹੁੰਦੇ ਆ ਨਿਬੜਨ ਨੂੰ ਕੰਮ, ਬਸ ਉਨੇ ਕੀ ਲੱਗਦੇ ਆ ਹਰੇਕ ਸਾਲ, ਇੰਨਾ ਤਾਂ ਲੱਗ ਹੀ ਜਾਂਦਾ ਵੀਰੇ, ਕਿਉਂਕਿ ਆਪਾਂ ਅਠਾਰਾਂ ਉੱਨੀ ਕੁ ਤੋਂ ਸ਼ੁਰੂ ਕਰਿਆ ਸੀਗਾ, ਉੱਨੀ ਕੁ ਤਰੀਕ ਤੱਕ ਨੇੜੇ ਹੋ ਜਾਣਾ ਸਾਡਾ ਕਾਫੀ ਕੰਮ। ਤੇ ਹਜੇ ਆਪਣੀ ਮੱਕੀ ਖੜੀ ਆ, ਉਹਦੀ ਟੈਨਸ਼ਨ ਪਈ ਹੋਈ ਆ ਵੱਢਣ ਦੀ ਵੀ ਉਹਨੂੰ ਕਿਵੇਂ ਵੱਢਣਾ, ਕਿਉਂਕਿ ਉਹ ਖੱਤਾ ਸੁੱਕ ਨਹੀਂ ਰਿਹਾ ਬਿਲਕੁਲ ਵੀ, ਉਹ ਖੱਤਾ ਵੱਢੇ ਤੇ ਫੇਰ ਆਉਣਾ ਕੰਮ। ਲਓ ਜੀ, ਆਪਣੀ ਆਹ ਮੋਟਰ ਤੇ ਵੀ ਕੰਮ ਸਮਾਪਤ ਹੋਣ ਵਾਲਾ, ਬਸ ਆਪਣੀ ਇੱਕ ਮੋਟਰ ਉੱਧਰ ਰਹਿ ਗਈ, ਇੱਕ ਮੋਟਰ ਤੇ ਹਜੇ ਆਪਾਂ ਲੱਗੇ ਨਹੀਂ, ਉਹ ਤੇ ਰਹਿੰਦੇ ਆ ਛੇ ਪੰਜ ਸਾਢੇ ਪੰਜ ਕਿੱਲੇ ਬੀਜਣ ਵਾਲੇ, ਉਹ ਤੇ ਵੀ ਲਾਵਾਂਗੇ। ਤੇ ਬਸ ਇਹ ਤੇ ਆ ਅਖੀਰਲਾ ਗਿਆਰਾਂ ਰਹਿ ਗਿਆ, ਕੱਲ੍ਹ ਨੂੰ ਨੱਕੇ ਨੁੱਕੇ ਲਾ ਦੇਣੇ ਆ ਖੁੱਲੇ ਆਪਾਂ, ਬਸ ਫੇਰ ਤਾਂ ਐਟੋਮੈਟਿਕ ਲਾਉਣਾ ਤੇ ਐਟੋਮੈਟਿਕ ਛੱਡਣਾ, ਬਸ ਇੰਨਾ ਹੀ ਕੰਮ ਹੋਇਆ ਕਰਨਾ, ਬਸ ਇਦੋਂ ਉੱਪਰ ਕੋਈ ਕੰਮ ਨਹੀਂ। ਵੀਡੀਓ ਬਣਾਉਣ ਨੂੰ ਨਾ ਯਾਰ ਵੀਰੇ ਜੀ ਨਹੀਂ ਕਰਦਾ, ਮੂਡ ਜਿਹਾ ਬਸ ਠੀਕ ਹੀ ਨਹੀਂ, ਵੀ ਮੂਡ ਠੀਕ ਆ, ਮੂਡ ਨੂੰ ਨਹੀਂ ਕੁਛ ਹੋਇਆ, ਬਸ ਵੀਡੀਓ ਬਣਾਉਣ ਨੂੰ ਹੀ ਨਹੀਂ ਜੀ ਕਰਦਾ ਵੀ ਯਾਰ ਕੀ ਬਣਾਉਣੀ ਆ, ਉਹੀ ਕੱਦੂ ਕਰਦੇ ਆ, ਉਹੀ ਸਾਰਾ ਕੁਝ ਚੱਲੀ ਜਾਂਦਾ, ਤੇ ਬਈ ਕੀ ਕਰਨਾ ਐਵੇਂ ਬਿਨਾਂ ਮਤਲਬ ਤੋਂ, ਵੀ ਸਾਰੇ ਵੀਰ ਤਾਂ ਇਹੀ ਕੰਮ ਤਾਂ ਕਰਦੇ ਆ ਹਨਾ। ਚਲੋ ਜੇ ਕੁਛ ਨਵਾਂ ਕਰਦੇ ਆ ਜਾਂ ਨਵਾਂ ਕਰਦੇ ਆ ਜਾਂ ਕੁਛ ਹੁੰਦਾ ਵਾ ਵੀ ਦਿਖਾਉਣ ਵਾਲਾ, ਉਹ ਦਿਖਾਈ ਜਾਵੇ ਤਾਂ ਚੰਗੀ ਗੱਲ, ਪਰ ਹੁਣ ਜੇ ਚੀਜ਼ ਆਪਾਂ ਕੁਛ ਹੈ ਹੀ ਨਹੀਂ ਉਹ 'ਚ ਕੀ ਦਿਖਾਈਏ। ਆਹ ਦੇਖ ਲਓ, ਅੱਜ ਮੂੰਗੀ ਵਾਲੇ 'ਚ ਚੱਲਦਾ ਨੌ ਫੁੱਟਾ ਰੋਟਾਵੇਟਰ ਆ, ਪੂਰਾ ਵਧੀਆ ਚੱਲ ਰਿਹਾ। ਮੇਰੇ ਤੋਂ ਤਾਂ ਇੰਸਟਾਗ੍ਰਾਮ ਤੇ ਰੀਲਾਂ ਪਾਉਣ ਨੂੰ ਨਹੀਂ ਹੈਗੀਆਂ ਵੀ ਕਿਹੜੀ ਪਾਉਣੀ ਆ, ਖਤਮ ਸਾਰੀਆਂ ਜਿੰਨੀਆਂ ਸੀ ਪਾਈਆਂ ਹੋਈਆਂ ਬਸ। ਹੁਣ ਮੱਕੀ ਦੀ ਟੈਨਸ਼ਨ ਆ, ਮੱਕੀ ਰਹਿੰਦੀ ਆ ਆਪਣੀ ਸੋਲਾਂ ਸਤਾਰਾਂ ਕਿੱਲੇ ਵੱਢਣ ਵਾਲੀ, ਉਹਦਾ ਦੇਖਦੇ ਆ ਕੀ ਹੱਲ ਹੁੰਦਾ, ਕਿਉਂਕਿ ਉਹ ਵੱਢੀ ਨਹੀਂ ਜਾਣੀ, ਉਹ ਗਾਰੇ ਦੇ ਵਿੱਚ ਆ ਨਿਰੇ, ਤੇ ਉਹਦਾ ਦੇਖਦੇ ਆ ਕੁਛ ਹੱਲ ਕਰਕੇ ਵੀ ਕਿਵੇਂ ਵੱਢੀ ਜਾਂਦੀ ਆ। ਲੱਗੇ ਹੋਏ ਆ ਹੱਲ ਕਰਨ ਦੇ ਵਿੱਚ, ਤੇ ਜੇ ਕਿਤੋਂ ਮਿਲ ਮੁਲ ਜਾਵੇ ਕੁਛ। ਬਹੁਤ ਸੋਹਣੀ ਚਲਾਈ ਆ ਯਾਰ ਛੱਤੀ ਤੀਹ ਦੀ, ਵਧੀਆ ਡਿਸੀਜ਼ਨ ਸੀ। ਬਾਪੂ ਹਜੇ ਕਹਿੰਦਾ ਸੀ ਟੂ ਵੀਲ ਲੈ ਲਾ, ਕਹਿੰਦਾ ਆਪਾਂ ਨੂੰ ਕੀ ਲੋੜ ਆ ਵੀ ਸਾਰੇ ਹੀ ਫੋਰ ਵੀਲ ਕਾਹਤੋਂ ਲੈਣੇ ਆ। ਤੇ ਮੈਂ ਕਿਹਾ ਬਾਪੂ ਨਹੀਂ, ਮੈਂ ਤਾਂ ਵੀ ਇਹੀ ਸੋਚਿਆ ਹੋਇਆ ਜੇ ਨਵਾਂ ਟਰੈਕਟਰ ਕੋਈ ਵੀ ਲੈਣਾ ਫੋਰ ਵੀਲ ਹੀ ਲੈਣਾ, ਫੋਰ ਵੀਲ ਤੋਂ ਬਿਨਾਂ ਨਹੀਂ ਲੈਣਾ। ਤੇ ਆਹ ਹੁਣ ਦੇਖੋ ਜਦ ਦਾ ਲਿਆ ਵਾ, ਮੈਂ ਕਹਿੰਦਾ ਵਿਚਾਰਾ ਇੱਕ ਦਿਨ ਵੀ ਬੰਦ ਨਹੀਂ ਹੋਇਆ, ਤੇ ਪੰਜ ਸੌ ਘੰਟੇ ਅਰਜਨ ਚੱਲਣ ਵਾਲਾ ਹੋ ਗਿਆ, ਇਹ ਵੀ ਕਾਫੀ ਚੱਲ ਗਿਆ। ਤੇ ਤੇ ਫਿਰ ਸੱਠ ਪਚਵੰਜਾ ਪੂਰਾ ਚੱਲਿਆ ਵਾ, ਤੇ ਛਪੰਜਾ ਤੀਹ ਪੂਰਾ ਚੱਲ ਰਿਹਾ ਵਾ, ਤੇ ਜਿੰਨੇ ਫੋਰ ਵੀਲ ਆ ਸਾਰੇ ਹੀ ਚੱਲ ਰਹੇ ਆ। ਨੱਬੇ ਦਾ ਹਿਸਾਬ ਦਾ ਟਰਾਲੀ ਤੇ ਹੁੰਦਾ ਸੀ, ਪੰਜਾਹ ਪਝੱਤਰ ਦੀ ਘਾਟ ਮਹਿਸੂਸ ਹੁੰਦੀ ਆ, ਘਾਟ ਰੜਕਦੀ ਆ ਪੰਜਾਹ ਪਝੱਤਰ ਦੀ।
ਵੀ ਜੇ ਉਹ ਹੁੰਦਾ ਉਹ ਵੀ ਚੱਲਣਾ ਸੀਗਾ, ਕਿਉਂਕਿ ਮੈਨੂੰ ਚਲਾਉਣ ਨੂੰ ਟਰੈਕਟਰ ਨਹੀਂ ਬਚਦਾ। ਤੇ ਵੀ ਜੇ ਮੈਂ ਕੱਦੂ ਕੁੱਦੂ ਕਰਨਾ ਤਾਂ ਨੱਬੇ ਦਸ ਬਾੜਦੇ ਨਹੀਂ ਨਾ ਹੈਗੇ, ਨੱਬੇ ਦਾ ਥੋੜਾ ਵਜਨ ਬਾਹਲਾ ਕਰਕੇ ਉਹਨੂੰ ਬਾੜਦੇ ਬਾੜਿਆ ਨਹੀਂ ਕੱਦੂ 'ਚ ਕਦੇ ਵੀ। ਉਹ ਤਾਂ ਬਸ ਐਵੇਂ ਹੀ ਰੱਖਿਆ ਹੋਇਆ ਵੀ ਜੇ ਕਦੇ ਧੁੱਸ ਗਿਆ ਤਾਂ ਕੱਢ ਲਓ ਟਰੈਕਟਰ, ਫੇਰ ਬਾੜ ਬੂੜ ਲਈਦਾ, ਨਹੀਂ ਕੱਦੂ ਨੂੰ ਨਹੀਂ ਬਾੜਿਆ ਕਿਉਂਕਿ ਉਹਦਾ ਵਜਨ ਬਹੁਤ ਜ਼ਿਆਦਾ ਆ ਨੱਬੇ ਦਸ ਦਾ। ਤੇ ਆਹ ਦੇ ਲਓ, ਆਹ ਜਿੱਦਣ ਦਾ ਅਰਜਨ ਆਇਆ ਇਹ ਚਾਰ ਸੌ ਸੱਠ ਘੰਟੇ ਚੱਲ ਗਿਆ ਦੇਖ ਲਓ। ਤੇ ਹਜੇ ਇਹਨੇ ਬਥੇਰਾ ਹੋਰ ਚੱਲ ਜਾਣਾ, ਮੈਨੂੰ ਲੱਗਦਾ ਕੱਦੂ ਕੱਦੂ 'ਚ ਹੀ ਸੱਤ ਸੌ ਤੋਂ ਪਾਰ ਹੋ ਜਾਣਾ ਇਹਨੇ ਕੱਦੂ ਕੱਦੂ 'ਚ। ਹਜੇ ਆਰਾਮ ਨਾਲ ਇੱਕ ਸਰਵਿਸ ਹੁਣ ਇਹਦੀ ਪੰਜ ਸੌ ਤੇ ਹੋਊਗੀ ਤੇ ਕਰਾ ਦੇਣੀ ਆ। ਬਈ ਉਹ ਗੱਲਾਂ ਤੇ ਨਾ ਵੀਰਾਂ ਨੇ ਬਹੁਤ ਕਮੈਂਟ ਕਈਆਂ ਦੇ ਆਏ। ਹਾਂ ਕੋਈ ਨਹੀਂ ਵੀਰੇ ਲੈ ਲਈ। ਤੇ ਪੰਜਾਹ ਪਝੱਤਰ ਦੀ ਘਾਟ ਮਹਿਸੂਸ ਹੁੰਦੀ ਰਹਿੰਦੀ ਆ। ਤੇ ਹਾਂ ਇੱਕ ਮੈਂ ਉਹ ਗੱਲ ਕਰਦਾ ਸੀ ਵੀ ਜਿੱਦਣ ਉਦਣ ਮੈਂ ਕਿਹਾ ਨਹੀਂ ਸੀ ਵੀ ਡੀਜ਼ਲ ਸੇਮ ਹੀ ਖਾਧਾ, ਉਹ ਗੱਲ ਤੇ ਬੜਾ ਗੌਰ ਬੰਦਿਆਂ ਨੇ ਨਾ ਉਹ ਕਰੇ ਕਿੰਤੂ ਪਰੰਤੂ ਵੀ ਸੇਮ ਕਦੇ ਖਾ ਹੀ ਨਹੀਂ ਸਕਦੇ। ਵੀਰੇ ਗੱਲ ਸੁਣੋ, ਇੱਕ ਮੈਂ ਦੱਸਦਾ, ਹੁਣ ਕਿਸੇ ਦੀ ਟੈਂਕੀ ਮਾੜੀ ਮੋਟੀ ਵੱਡੀ ਹੁੰਦੀ ਆ, ਕਿਸੇ ਦੀ ਹੁੰਦੀ ਆ ਛੋਟੀ। ਮੈਂ ਕਦੇ ਵੀ ਅੱਜ ਤੱਕ ਲੀਟਰਾਂ 'ਚ ਤਾਂ ਮਿਣਿਆ ਨਹੀਂ ਤੇਲ ਹੈ ਨਾ ਵੀ ਕਦੇ ਉਵੇਂ ਕਰਿਆ ਹੋਵੇ, ਕਿਉਂਕਿ ਸਾਡੇ ਕੋਲੇ ਜਿਹੜਾ ਮਰਜ਼ੀ ਟਰੈਕਟਰ ਆ, ਸਾਰੇ ਸਾਡੇ ਕੋਲ ਤੇਲ ਸੇਮ ਖਾਂਦੇ ਆ, ਸਾਨੂੰ ਕਦੇ ਕਿਸੇ ਦਾ ਫਰਕ ਨਹੀਂ ਲੱਗਿਆ, ਠੀਕ ਨਹੀਂ। ਤੇ ਗੱਲ ਸੀਗੀ ਇਉਂ ਕਿ ਜਿਵੇਂ ਹੁਣ ਮੈਂ ਤੁਹਾਨੂੰ ਸਿੱਧੀ ਦੱਸਾਂ ਗੱਲ, ਜਿਵੇਂ ਹੁਣ ਇਹ ਆਹ ਟਰੈਕਟਰ ਆ, ਇਹ ਟਰੈਕਟਰ ਨੇ ਜੇ ਉਨਾ ਕੇ ਵੱਧ ਵੀ ਚੱਲ ਗਿਆ, ਕਿਉਂਕਿ ਜੰਬੀ ਬਾਈ ਨੇ ਵੱਧ ਚਲਾਤਾ, ਜਿਹੜਾ ਸੱਠ ਪਚਵੰਜਾ ਵਾ ਉਹਦੀ ਟੈਂਕੀ ਛੋਟੀ ਆ, ਉਹਦੇ ਮਗਰ ਰੋਟਾਵੇਟਰ ਉੱਡਾ ਵੱਡਾ ਸੀਗਾ ਹਨਾ, ਵੀ ਰੋਟਾਵੇਟਰ ਉੱਡਾ ਵੱਡਾ ਸੀਗਾ। ਤੇ ਛੱਤੀ ਤੀਹ ਆ, ਛੱਤੀ ਤੀਹ ਨੇ ਛੱਤੀ ਤੀਹ ਦੀ ਟੈਂਕੀ ਥੋੜ੍ਹੀ ਜਿਹੀ ਛੋਟੀ ਆ, ਉਹਨੇ ਥੋੜ੍ਹਾ ਉਦੋਂ ਪਹਿਲਾਂ ਮੁਕਾਇਆ ਸੀਗਾ ਵੀ ਜਾਣੀ ਕਿ ਉਹਨੇ ਬਸ ਜਾਣੀ ਕਿ ਬੰਦੇ ਨੇ ਉਹਨੇ ਜਾ ਕੇ ਪਾ ਲਿਆ, ਮੈਂ ਇਹਨਾਂ ਨੂੰ ਬਾਈ ਉਹਨਾਂ ਨੂੰ ਦੇ ਕੇ ਆਇਆ, ਬਸ ਇੰਨਾ ਕੁ ਫਰਕ ਸੀਗਾ, ਠੀਕ ਨੀ। ਵੀ ਜੇ ਯਾਰ ਪੰਜ ਸੱਤ ਲੀਟਰ ਦਾ ਜੇ ਫਰਕ ਵੀ ਹੋਊ, ਆਪਾਂ ਉਹ ਮੈਂ ਤਾਂ ਉਹਨੂੰ ਸੇਮ ਹੀ ਮੰਨਦਾ ਹੁੰਦਾ ਵੀ ਜੇ ਪੰਜ ਲੀਟਰ ਕਿਸੇ ਟਰੈਕਟਰ ਨੇ ਵੱਧ ਖਾ ਲਿਆ, ਪੰਜ ਲੀਟਰ ਕਿਸੇ ਨੇ ਘੱਟ ਖਾ ਲਿਆ, ਮੇਰੇ ਮੁਤਾਬਕ ਤਾਂ ਸਾਰੇ ਸੇਮ ਹੀ ਆ। ਉਨੇ ਕੁ ਉਨੇ ਕੁ ਤੇਲ ਨੂੰ ਮੈਂ ਕੋਈ ਬਾਹਲਾ ਨਹੀਂ ਸਮਝਦਾ, ਕਿਉਂਕਿ ਕਈ ਵਾਰ ਇਉਂ ਹੁੰਦਾ ਕੋਈ ਬੰਦਾ ਖੜ੍ਹ ਵੀ ਜਾਂਦਾ, ਕੋਈ ਬੰਦਾ ਚੱਲ ਵੀ ਪੈਂਦਾ, ਇਹ ਚੀਜ਼ਾਂ ਵੀ ਹੁੰਦੀਆਂ, ਕਿਸੇ ਮਗਰ ਰੋਟਾਵੇਟਰ ਵੱਡਾ, ਕਿਸੇ ਮਗਰ ਛੋਟਾ ਵਾ ਹਨਾ, ਇਹ ਵੀ ਚੀਜ਼ ਵੀ ਫਰਕ ਪੈ ਜਾਂਦੀ ਆ। ਤੇ ਜਦ ਯਾਰ ਦੇਖੋ ਵੀਰੇ ਆਪਾਂ ਨਾ ਕਰਦੇ ਹਾਂ ਖੇਤੀ, ਫਿਰ ਤਾਂ ਇਹ ਚੀਜ਼ਾਂ ਤੋਂ ਮੈਂ ਮੈਨੂੰ ਨਹੀਂ ਪਤਾ ਵੀ ਇਹ ਚੀਜ਼ਾਂ ਨੂੰ ਮਿਣਨਾ ਗਿਣਨਾ ਚਾਹੀਦਾ ਐਵੇਂ ਜਾਂ ਨਹੀਂ ਚਾਹੀਦਾ। ਬਸ ਆਪਣੇ ਤੋਂ ਨਹੀਂ ਮਿਣਿਆ ਗਿਣਿਆ ਜਾਂਦਾ ਇਸ ਤਰੀਕੇ ਨਾਲ ਹਨਾ, ਕਿ ਨਾ ਮੈਂ ਮਿਣਿਆ ਗਿਣਿਆ। ਹਾਂ ਜਿੰਨੇ ਆਪਣੇ ਕੋਲੇ ਟਰੈਕਟਰ ਟਰੂਟਰ ਆ ਸਾਰੇ ਪੂਰੇ ਵਧੀਆ ਆਪਾਂ ਨੂੰ, ਸਾਰੇ ਪਸੰਦੀਦਾ ਟਰੈਕਟਰ ਆ ਆਪਣਾ, ਇੱਕ ਵੀ ਟਰੈਕਟਰ ਨਹੀਂ ਕੋਈ ਆਪਾਂ ਨੂੰ ਐਂ ਲੱਗਦਾ ਵੀ ਆਹ ਟਰੈਕਟਰ ਐ, ਆਹ ਟਰੈਕਟਰ ਐ। ਹੁਣ ਆਹ ਛੱਤੀ ਤੀਹ ਆ, ਵਿਚਾਰਾ ਪਹਿਲੇ ਦਿਨ ਦਾ ਆਇਆ ਜਿੱਦਣ ਦਾ ਉਦਣ ਦੀ ਮੂਹਰੇ। ਮੈਨੂੰ ਐਲ ਈ ਡੀ ਲਾਈਟਾਂ ਇੰਨੀਆਂ ਪਸੰਦ ਸੀ ਜਿਹੜੀਆਂ ਫਰੰਟ ਲਾਈਟਾਂ 'ਚ, ਉਹ ਜੰਬੀ ਬਾਈ ਨੇ ਪਹਿਲੇ ਦਿਨ ਹੀ ਚਲਾਇਆ, ਪਹਿਲੇ ਦਿਨ ਹੀ ਸੁੱਚ ਤੋੜਤੀ। ਹੁਣ ਉਦਣ ਦੀਆਂ ਚੱਲੀਆਂ ਹੀ ਨਹੀਂ ਕਦੇ ਮੁੜ ਕੇ ਵਿਚਾਰੇ ਦੀਆਂ। ਤੇ ਗੱਲ ਹੋਈ ਆ ਕਿ ਬਸ ਵੀ ਵਧੀਆ ਚੱਲਦੇ ਆ ਆਪਾਂ ਨੂੰ, ਬਸ ਦੇਖੀ ਜਾਓ, ਸੋਹਣੇ ਲੱਗਦੇ ਆ ਆਪਾਂ ਨੂੰ ਤਾਂ ਵੀਰੇ ਯਾਰ। ਜਿਹੜਾ ਟਰੈਕਟਰਾਂ ਤੇ ਆਪਾਂ ਪੈਸੇ ਲਾਉਣਾ, ਮੈਂ ਤਾਂ ਸਿੱਧੀ ਜੀ ਸੱਚੀ ਗੱਲ ਆ, ਮੈਨੂੰ ਸਾਰੇ ਪਸੰਦ ਆ। ਠੀਕ ਆ, ਹਾਂ ਕਿਸੇ 'ਚ ਕੋਈ ਕਮੀ ਆ, ਕਿਸੇ 'ਚ ਕੋਈ ਵਾਧਾ ਵਾ, ਉਹ ਚੀਜ਼ਾਂ ਹੈਗੀਆਂ ਹੀ ਹੁੰਦੀਆਂ ਹੀ ਆ। ਜੌਂਡੀਅਰ 'ਚ ਕੋਈ ਚੀਜ਼ ਦੀ ਵਾਧ ਆ ਤੇ ਹਾਲੈਂਡ 'ਚ ਕਿਸੇ ਚੀਜ਼ ਦੀ ਵਾਧ ਆ, ਹਾਲੈਂਡ 'ਚ ਆਪਣੇ ਅਰਜਨ 'ਚ ਕੋਈ ਚੀਜ਼ ਦਾ ਵਾਧਾ ਵਾ। ਹਰ ਇੱਕ ਟਰੈਕਟਰ 'ਚ ਆਪੋ ਆਪਣੀ ਵਾਧ ਆ, ਠੀਕ ਨੀ? ਉਹ ਆਪਾਂ ਕੰਪੈਰੀਜ਼ਨ ਨਹੀਂ ਕਰ ਸਕਦੇ ਬਸ ਵੀ ਹਾਂ ਹਰੇਕ 'ਚ ਕੋਈ ਟਰੈਕਟਰ ਕਿਸੇ ਚੀਜ਼ 'ਚ ਕਮੀ ਹੁੰਦੀ ਆ, ਕਿਸੇ ਟਰੈਕਟਰ 'ਚ ਕਿਸੇ ਚੀਜ਼ ਦੀ ਕਮੀ ਹੁੰਦੀ ਆ, ਠੀਕ ਨੀ? ਤੇ ਹਰ ਇੱਕ 'ਚ ਵਾਧੇ ਵੀ ਆ, ਕੋਈ ਟਰੈਕਟਰ 'ਚ ਕਿਹੜੀ ਚੀਜ਼ ਖਾਸੀਅਤ ਆ, ਕੋਈ ਟਰੈਕਟਰ 'ਚ ਕਿਹੜੀ ਚੀਜ਼ ਖਾਸੀਅਤ ਆ। ਬਾਲੇ ਵੀਰ ਕਹਿੰਦੇ ਹੁੰਦੇ ਆ ਵੀਰੇ ਤੁਸੀਂ ਸਵਰਾਜ ਨਹੀਂ ਲਿਆ, ਸਵਰਾਜ ਨਹੀਂ ਰੱਖਿਆ। ਵੀਰੇ ਸੱਚੀ ਕਹਿੰਦਾ, ਜਦੋਂ ਮੈਂ ਨਾ ਹਰੇਕ ਵੀਰ ਨੂੰ ਇਹੀ ਸਲਾਹ ਦਿੰਦਾ ਹੁੰਦਾ, ਬਹੁਤ ਵੀਰ ਆ ਮੈਨੂੰ ਫੋਨ ਕਰਕੇ ਪੁੱਛਦੇ ਆ ਵੀ ਵੀਰੇ ਟਰੈਕਟਰ ਕਿਹੜਾ ਲਈਏ, ਹਨਾ। ਵੀ ਮੈਂ ਕਦੇ ਵੀ ਕਿਸੇ ਵੀਰ ਨੂੰ ਕੋਈ ਵੀ ਟਰੈਕਟਰ ਰਿਕਮੈਂਡ ਨਹੀਂ ਕਰਦਾ ਅੱਜ ਤੱਕ ਵੀ। ਮੈਂ ਚਾਹੇ ਜਿੰਨੇ ਵੀਰਾਂ ਦੇ ਵੀ ਆਏ ਆ ਫੋਨ, ਚਾਹੇ ਜਿਹੜੇ ਵੀਰ ਨੂੰ ਤੁਸੀਂ ਮਰਜ਼ੀ ਪੁੱਛ ਲਿਓ, ਜਿੰਨੇ ਕੁ ਵੀ ਵੀਰਾਂ ਦੇ, ਮੈਂ ਹਮੇਸ਼ਾ ਵੀਰ ਨੂੰ ਇਹੀ ਫੋਨ ਕਰ, ਮੈਂ ਇਸੇ ਗੱਲ ਕਰਦਾ ਹੁੰਦਾ ਕਿ ਵੀਰੇ ਤੇਰਾ ਦਿਲ ਕਿਹੜਾ ਮੰਨਦਾ ਵਾ, ਵੀ ਤੇਰਾ ਤੇਰੀ ਚੁਆਇਸ ਕਿਹੜਾ ਟਰੈਕਟਰ ਮੰਨਦਾ ਵਾ, ਵੀ ਵੀ ਤੇਰਾ ਜਦੋਂ ਤੁਸੀਂ ਪਹਿਲੀ ਵਾਰ ਦਿਮਾਗ ਦੇ ਵਿੱਚ ਥਾਟ ਆਇਆ ਵੀ ਆਪਾਂ ਟਰੈਕਟਰ ਨਵਾਂ ਲੈਣਾ, ਕਿਹੜੇ ਟਰੈਕਟਰ ਦਾ ਆ? ਤਾਂ ਵੀਰ ਕਹੂ ਇਹਦਾ। ਮੈਂ ਕਿਹਾ ਵੀਰੇ ਉਹੀ ਲਓ, ਉਹੀ ਟਰੈਕਟਰ ਲੈਣ ਦਾ ਫਾਇਦਾ ਹੁੰਦਾ ਜਿਹੜੇ ਦੇ ਦਿਮਾਗ ਦੇ ਵਿੱਚ ਆਪਣਾ ਪਹਿਲਾਂ ਹੀ।
ਤੇ ਉਹੀ ਗੱਲ ਮੈਂ ਹਮੇਸ਼ਾ ਆਪਦੇ ਤੇ ਵੀ ਲਾਗੂ ਕਰਦਾ ਵੀ ਆਪਾਂ ਨਾ ਜਿਹੜਾ ਟਰੈਕਟਰ ਲੈਣਾ ਹੁੰਦਾ, ਆਪਣੇ ਦਿਮਾਗ 'ਚ ਉਹ ਚੀਜ਼ਾਂ ਪਹਿਲਾਂ ਹੀ ਹੁੰਦੀਆਂ ਕਿ ਵੀ ਉਹ ਟਰੈਕਟਰ ਦੀ ਇਮੇਜ ਆਪਣੇ ਦਿਮਾਗ 'ਚ ਪਹਿਲਾਂ ਹੀ ਬਣੀ ਹੁੰਦੀ ਆ ਕਿ ਯਾਰ ਆਪਾਂ ਆਹ ਟਰੈਕਟਰ ਲਵਾਂਗੇ, ਠੀਕ ਨੀ? ਤੇ ਕਿਸੇ ਦੇ ਕਹਿਣ ਤੇ ਆਪਦਾ ਸ਼ੌਂਕ ਨਾ ਬਦਲੋ, ਕਿਉਂਕਿ ਵੀਰੇ ਚਲਾਉਣਾ ਤੁਸੀਂ ਹੁੰਦਾ। ਕਿਸੇ ਦੇ ਕਹਿਣ ਤੇ ਤੁਸੀਂ ਉਹ ਟਰੈਕਟਰ ਲੈ ਲਿਆ, ਮੁੜ ਕੇ ਤੁਹਾਨੂੰ ਉਹ ਪਸੰਦ ਨਾ ਆਵੇ, ਉਹ ਵਧੀਆ ਨਹੀਂ ਹੈਗੀਆਂ ਗੱਲਾਂ। ਜਿਹੜੇ ਟਰੈਕਟਰ ਤੇ ਤੁਹਾਡਾ ਫਸਟ ਵਿਊ ਆ ਕਿ ਹਾਂ ਯਾਰ ਤੁਹਾਨੂੰ ਵੀ ਤੁਸੀਂ ਮਨ 'ਚ ਸੋਚ ਲਿਆ ਕਿ ਯਾਰ ਆਪਾਂ ਆਹ ਟਰੈਕਟਰ ਲੈਣਾ, ਤੁਹਾਨੂੰ ਕਿਸੇ ਨੇ ਕਿਹਾ ਤਾਂ ਨਹੀਂ ਨਹੀਂ ਉਹ ਤੋਂ ਕੀ ਕਰਾਉਣਾ, ਆਹ ਟਰੈਕਟਰ ਬਾਹਲਾ ਵਧੀਆ, ਉਹਨੂੰ ਛੱਡ, ਉਹ ਵੀਰਾਂ ਲਈ ਉਹ ਨੁਕਸਾਨਦਾਇਕ ਆ। ਜਿਹੜੇ ਵੀਰਾਂ ਨੂੰ ਸਵਰਾਜ ਪਸੰਦ ਆ ਉਹ ਸਵਰਾਜ ਹੀ ਲਵੋ, ਜਿਹੜੇ ਵੀਰਾਂ ਨੂੰ ਜੌਂਡੀਅਰ ਪਸੰਦ ਆ ਉਹ ਜੌਂਡੀਅਰ ਹੀ ਲਵੋ। ਯਾਨੀ ਕਿ ਜਿਹੜਾ ਦਿਮਾਗ ਦੇ ਵਿੱਚ ਪਹਿਲੀ ਵਾਰ ਟਰੈਕਟਰ ਆ ਗਿਆ ਤੁਹਾਡੇ, ਉਹ ਟਰੈਕਟਰ ਲੈਣਾ ਚਾਹੀਦਾ।
ਨਵਿਆਂ ਦੇ ਵਿੱਚ ਨਹੀਂ ਫਸਣਾ ਚਾਹੀਦਾ ਕਿ ਜੇ ਤੁਹਾਨੂੰ ਕੋਈ ਕਹਿ ਦੇਵੇ ਵੀ ਯਾਰ ਆਹ ਨਹੀਂ ਯਾਰ ਉਹ ਲੈ ਲਓ ਨਾ। ਮੈਂ ਕਿਸੇ ਵੀਰ ਨੂੰ ਕੋਈ ਵੀ ਟਰੈਕਟਰ ਰਿਕਮੈਂਡ ਨਹੀਂ ਕਰਦਾ ਹੁੰਦਾ। ਜਿਹੜੇ ਵੀਰ ਪੁੱਛਦੇ ਆ, ਬਹੁਤ ਫੋਨ ਆਉਂਦੇ ਆ, ਵੀਰੇ ਅਸੀਂ ਕਿਹੜਾ ਟਰੈਕਟਰ ਲਈਏ, ਤਾਂ ਮੈਂ ਆਪਦੇ ਨਹੀਂ ਇਹੀ ਕਹਿੰਦਾ ਨਾ ਕਿ ਵੀਰੇ ਯਾਰ ਤੁਹਾਡੇ ਦਿਮਾਗ 'ਚ ਕਿਹੜਾ ਆਇਆ, ਤੇ ਵੀਰ ਦੱਸਦੇ ਨੇ ਵੀਰੇ ਯਾਰ ਮੇਰੇ ਆਹ ਆਇਆ, ਤਾਂ ਫਿਰ ਮੈਂ ਕਹਿੰਦਾ ਵੀਰੇ ਉਹੀ ਲੈ, ਵੀ ਹਾਂ ਉਹਦੇ ਵਿੱਚ ਆਹ ਖੂਬੀ ਆਹ ਖੂਬੀ, ਆਪਾਂ ਉਹ ਦੱਸ ਦਈਦੇ ਆ ਵੀ ਵੀਰੇ ਆਹ ਚੀਜ਼ਾਂ ਵਧੀਆ ਨੇ ਤੇ ਬਸ ਆ ਇੰਨੀ ਕੁ ਗੱਲ ਆ ਆਪਣੀ, ਹੈ ਨਾ, ਕਿ ਆਪਾਂ ਕਦੇ ਕਿਸੇ ਤੇ ਉਹ ਨਹੀਂ ਥੋਪਿਆ ਵੀ ਯਾਰ ਨਹੀਂ ਨਹੀਂ ਵੀਰੇ ਤੂੰ ਆਹੀ ਲੈ, ਵੀ ਤੂੰ ਹਾਲੈਂਡ ਹੀ ਲੈ, ਹਾਲੈਂਡ ਹੀ ਵਧੀਆ ਵਾ, ਜਾਂ ਜੌਂਡੀਅਰ ਹੀ ਲੈ, ਜੌਂਡੀਅਰ ਹੀ ਵਧੀਆ। ਨਾ, ਆਪਾਂ ਤਾਂ ਕਹਿੰਦੇ ਆ ਸਾਰੇ ਟਰੈਕਟਰ ਪੂਰੇ ਵਧੀਆ ਵਾ, ਕੋਈ ਟਰੈਕਟਰ ਮਾੜਾ ਨਹੀਂ ਹੈਗਾ ਯਾਰ, ਕਿਉਂਕਿ ਜ਼ਿਆਦਾ ਆਪਾਂ ਚਲਾਉਣੇ ਆ, ਸਾਰੇ ਟਰੈਕਟਰ ਆਪੋ ਆਪਣੀ ਜਗ੍ਹਾ ਵਧੀਆ ਹੀ ਰਹਿੰਦੇ ਆ। ਮੈਨੂੰ ਨਹੀਂ ਲੱਗਦਾ, ਮੈਨੂੰ ਸੱਚੀ ਕਹਿੰਦਾ, ਆਪਾਂ ਨੂੰ ਤਾਂ ਜਿਹੜਾ ਟਰੈਕਟਰ ਅਗਲੇ ਨੇ ਲੈ ਲਿਆ ਉਹ ਰੱਬ ਸੋਨਾ ਵਾ ਬਸ, ਚਾਹੇ ਕੋਈ ਵੀ ਟਰੈਕਟਰ, ਠੀਕ ਨਹੀਂ ਬਾਈ। ਪਹਿਲਾਂ ਹੀਟਰਾਂ ਵਾਲੇ ਦੇ ਮਗਰਾੜ ਤੇ ਬਹਿ ਕੇ ਖੁਸ਼ ਹੁੰਦੇ ਹੋ ਜਾਂਦੇ ਸੀ, ਠੀਕ ਨਹੀਂ। ਹੀਟਰਾਂ ਵਾਲਾ ਕਦੇ ਸੋਚਿਆ ਹੀ ਨਹੀਂ ਸੀ ਜ਼ਿੰਦਗੀ 'ਚ ਕਿ ਕਦੇ ਵੀ ਨਹੀਂ ਸੀ ਸੋਚਿਆ ਕਿ ਰੱਬ ਨੇ ਐਡੇ ਐਡੇ ਟਰੈਕਟਰਾਂ ਦੇ ਮਾਲਕ ਬਣਾਉਣਾ ਵਾ। ਚਲੋ ਹੌਲੀ ਹੌਲੀ ਮਾਲਕ ਬਣੀ ਜਾਂਦੇ ਆ, ਹਜੇ ਤਾਂ ਲੋਨ ਤੇ ਵੀ ਆ, ਅੱਧੇ ਕੁ ਮਾਲਕ ਬਣ ਗਏ, ਅੱਧੇ ਕੁ ਲੋਨ ਤੇ ਵੀ ਆ, ਐਂ ਜੇ ਚੱਲਦਾ ਰਹਿੰਦਾ, ਕਿਸ਼ਤਾਂ ਮੋੜੀ ਜਾਂਦੇ ਹੌਲੀ ਹੌਲੀ। ਤੇ ਕੁਛ ਕੁਛ ਕੁ ਮਾਲਕ ਕੁਛ ਕੁਛ ਪਰਸੈਂਟ ਕਿਸੇ ਟਰੈਕਟਰਾਂ ਦੇ ਬਣ ਗਏ ਆ, ਕਿਸੇ ਦੇ ਹਜੇ ਰਹਿੰਦੇ ਆ, ਚਲੋ ਬਣ ਜਾਂਗੇ, ਹਨਾ। ਕਿ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਐਡੇ ਟਰੈਕਟਰਾਂ ਤੇ ਬਹਿਣ ਦਾ ਮੌਕਾ ਵੀ ਮਿਲੂਗਾ। ਸਵਰਾਜ ਵੀਰੇ ਮੈਂ ਛੇ ਸਾਲ ਛੇ ਸਾਲ ਰੱਖਿਆ, ਛੇ ਸਾਲਾਂ ਦੇ ਵਿੱਚ ਯਾਨੀ ਕਿ ਉਹ ਜਿੱਦਣ ਮੈਂ ਲਿਆ ਸੀਗਾ ਦੋ ਹਜ਼ਾਰ ਛੇ ਚ ਲਿਆ ਸੀਗਾ, ਬਾਰਾਂ ਚ ਵੇਚਿਆ। ਉਹ ਬਾਰਾਂ ਚ ਵੇਚ ਕੇ ਫਿਰ ਮੈਂ ਜੌਂਡੀਅਰ ਲੈ ਲਿਆ ਸੀਗਾ ਤਰਵੰਜਾ ਦਸ ਰੂਟਰ ਪੰਪ ਵਾਲਾ, ਕਾਲੇ ਰੰਗ ਵਾਲਾ, ਉਹ ਬਾਰਾਂ ਮਾਡਲ ਹੀ ਸੀਗਾ ਤੇ ਬਹੁਤ ਸੋਹਣਾ ਟਰੈਕਟਰ ਸੀ ਨਵਾਂ। ਉਹ ਫਿਰ ਆਪਣੇ ਤੋਂ ਨਾ ਗੁਰਦੁਆਰੇ ਵਾਲੇ ਲੈ ਗਏ ਸੀ, ਉਹਨਾਂ ਨੂੰ ਲੋੜ ਸੀ, ਉਹਨਾਂ ਨੂੰ ਦਿੱਤਾ ਸੀ ਆਪਾਂ। ਤੇ ਜਿਹੜਾ ਸਵਰਾਜ ਆ, ਸਵਰਾਜ ਤਾਂ ਵੀਰੇ ਇੰਨਾ ਕੁ ਚਲਾਇਆ ਮੈਂ, ਇੰਨਾ ਕੁ ਜ਼ਿਆਦਾ ਚਲਾਇਆ। ਪਾਪਾ ਪਾਵਰ ਸਟੀਅਰਿੰਗ ਲਿਆ ਸੀ ਉਦੋਂ, ਪਾਵਰ ਸਟੀਅਰਿੰਗ ਆਉਂਦੇ ਨਹੀਂ ਸੀਗੇ, ਸਵਰਾਜ ਆਰਡਰ ਤੇ ਮੰਗਾਇਆ ਸੀਗਾ। ਤੇ ਉਹ ਗੋਲ ਹਿੱਸੇ ਮੁੜਵੇਂ ਹਿੱਸੇ ਵਾਲਾ ਸੀ, ਫੋਰਡ ਵਾਂਗੂ ਸਿੱਧੇ ਹਿੱਸੇ ਵਾਲਾ ਨਹੀਂ ਸੀ, ਉਦੋਂ ਮੁੜਵੇਂ ਹਿੱਸੇ ਵਾਲਾ ਦਿੱਤਾ ਸੀ। ਉਹ ਚਲੋ ਪ੍ਰੋਬਲਮ ਬੜੀ ਸੀਗੀ ਕਿ ਉਹਦੇ ਉੱਤੇ ਨਾ ਝਿਰੀਆਂ ਸੀਗੀਆਂ, ਉਹ ਸਪਿੰਡਲ ਬਹੁਤ ਢਿੱਲੇ ਹੁੰਦੇ ਸੀ ਉਹਦੇ। ਚਲੋ ਪਰ ਚਲਾਇਆ ਬਹੁਤ ਆ ਵੀਰੇ, ਬਹੁਤ ਜ਼ਿਆਦਾ ਚਲਾਇਆ ਤੇ ਸ਼ੌਂਕ ਸੀਗਾ ਬਹੁਤ, ਬਹੁਤ ਸ਼ੌਂਕ ਨਾਲ ਰੱਖਿਆ ਸੀ, ਬਹੁਤ ਸ਼ੌਂਕ ਨਾਲ। ਇੰਨਾ ਚਮਕਾ ਚਮਕਾ ਰੱਖਦਾ ਹੁੰਦਾ ਸੀ ਵੀਰੇ ਟਰੈਕਟਰ ਮੈਂ। ਮੇਰੇ ਮੈਨੂੰ ਹੁਣ ਵੀ ਉਵੇਂ ਸ਼ੌਂਕ ਆ ਬਾਈ ਵੀ ਟਰੈਕਟਰ ਮੈਨੂੰ ਲਿਬੜਿਆ ਹੋਇਆ ਨਹੀਂ ਪਸੰਦ ਆ, ਵੀ ਜਦੋਂ ਟਰੈਕਟਰ ਖੜੇ ਆ ਜਾਂ ਲੈ ਕੇ ਜਾਣਾ, ਟਰੈਕਟਰ ਸਾਲਾ ਸਾਫ਼ ਸੁਥਰਾ ਹੋਵੇ, ਵੀ ਕਾਹਨੂੰ ਐਵੇਂ ਕੱਪੜਾ ਉਹ ਤਾਂ ਬੰਦੇ ਨਹੀਂ ਮਾਰਦੇ, ਹੁਣ ਕੀ ਕਰਿਆ ਜਾਵੇ। ਪਰ ਮੇਰਾ ਆਦਤ ਇਹ ਆ, ਆਪਾਂ ਤਾਂ ਚਾਹੇ ਕੋਈ ਟਰੈਕਟਰ ਪੁਰਾਣਾ ਵਾ ਚਾਹੇ ਨਵਾਂ ਵਾ, ਕਿਸੇ ਦੇ ਰੰਗ ਨਹੀਂ ਹੈਗਾ ਉਹ ਤੇ ਵੀ ਆਪਾਂ ਤਾਂ, ਮੈਨੂੰ ਤਾਂ ਐਂ ਹੁੰਦਾ ਵੀ ਟਰੈਕਟਰ ਸਾਲਾ ਸਾਫ਼ ਲੱਗੇ ਦਿਖਣ ਨੂੰ ਬਸ।
ਤੇ ਗੱਡੀਆਂ ਤੇ ਨਹੀਂ ਮੈਂ ਕੱਪੜਾ ਮਾਰਦਾ, ਗੱਡੀਆਂ ਦਾ ਕਿਉਂ ਕਿਉਂ ਆ, ਗੱਡੀਆਂ ਤੇ ਐਂ ਹੁੰਦਾ ਵੀ ਝਰੀਟਾਂ ਪੈ ਜਾਂਦੀਆਂ, ਗੱਡੀਆਂ ਤੇ ਕੀ ਮਾਰਨਾ ਕੱਪੜਾ। ਗੱਡੀ ਦਾ ਮੈਂ ਨਾ ਕਦੀ ਕੱਪੜਾ ਮਾਰਿਆ ਨਾ ਵਾਸਤਾ, ਸਿੱਧੀ ਜਿੱਦਣ ਧਵਾਉਣੀ ਆ ਹੁੰਦੀ ਆ ਉਦਣ ਧਵਾਈ ਦੀ ਹੋਈ ਆ ਬਸ। ਤੇ ਬਸ ਦੇਖ ਲਓ ਵੀ ਜਾਣੀ ਕਿ ਇਹੋ ਜਿਹੀਆਂ ਗੱਲਾਂ ਨੇ ਵੀ ਸਵਰਾਜ ਟਰੈਕਟਰ ਵੀਰੇ ਮੈਂ ਤਾਂ ਬਹੁਤ ਚਲਾਇਆ, ਛੇ ਸਾਲ ਚਲਾਇਆ। ਛੇ ਸਾਲਾਂ 'ਚ ਮੈਨੂੰ ਲੱਗਦਾ ਉਹ ਨੌ ਕੁ ਹਜ਼ਾਰ ਘੰਟੇ ਦੇ ਨੇੜੇ ਮੈਨੂੰ ਲੱਗਦਾ ਮੈਂ ਚਲਾਤਾ ਸੀਗਾ ਮੇਰੇ ਖਿਆਲ 'ਚ, ਇੰਨਾ ਕੁ ਚੱਲ ਗਿਆ ਸੀਗਾ, ਅੱਠ ਨੌ ਹਜ਼ਾਰ 'ਚ ਘੰਟਾ ਚਲਾਇਆ ਸੀਗਾ ਮੈਂ। ਉਦੋਂ ਤਾਂ ਖੇਤੀ ਬਹੁਤ ਥੋੜ੍ਹੀ ਸੀ, ਇੰਨੀ ਨਹੀਂ ਸੀ ਖੇਤੀ ਉਦੋਂ। ਉਦੋਂ ਦੋ ਹਜ਼ਾਰ ਗਿਆਰਾਂ ਬਾਰਾਂ 'ਚ ਹੀ ਖੇਤੀ ਵਧਾਉਣੀ ਸ਼ੁਰੂ ਕਰੀ ਆਪਾਂ, ਤੇ ਉਦੋਂ ਤਾਂ ਖੇਤੀ ਸੌ ਕੁ ਕਿੱਲੇ ਦੀ ਹੁੰਦੀ ਸੀ ਉਦੋਂ। ਉਦੋਂ ਟਰੈਕਟਰ ਸੀਗੇ, ਜਦੋਂ ਸਵਰਾਜ ਸੀਗਾ ਆਪਣੇ ਕੋਲ, ਉਦੋਂ ਟਰੈਕਟਰ ਦਾ ਇੱਕ ਉਹ ਸਵਰਾਜ ਹੁੰਦਾ ਸੀ, ਇੱਕ ਮਹਿੰਦਰਾ ਸੀਗਾ ਬਾਈ ਜਿਹੜਾ ਰਾਜਾ ਟਰੈਕਟਰ ਮੈਂ ਜਿਹਨੂੰ ਕਹਿੰਦਾ ਹੁੰਦਾ ਬਸ। ਉਦੋਂ ਵਿੱਚ ਬੁੱਚ ਇੱਕ ਉਹ ਲੈ ਲੈਂਦੇ ਸੀਗੇ ਜਿਹੜਾ ਆਪਣਾ ਟਰੈਕਟਰ ਹੁੰਦਾ ਦੂਜਾ, ਆਪਣਾ ਜਿਹੜਾ ਦੂਜਾ ਟਰੈਕਟਰ ਹੀਟਰਾਂ ਵਾਲਾ ਇੰਟਰ ਸੀਗਾ, ਉਹ ਸੀਗਾ। ਤੇ ਬਸ ਇੰਨਾ ਕੀ ਸੀਗਾ ਆਪਣੇ ਕੋਲੇ। ਸਵਰਾਜ ਤਾਂ ਬਹੁਤ ਚਲਾਇਆ ਆਪਾਂ, ਸਵਰਾਜ ਨੂੰ ਸਵਰਾਜ ਬਾਈ ਪਸੰਦ ਆ, ਪਰ ਮੇਰਾ ਨਾ ਕਦੇ ਵੀ ਹੁਣ ਸੱਚੀ ਕਹਿੰਦਾ ਮੈਂ ਉਹੀ ਗੱਲ ਦੱਸਦਾ ਕਿ ਮੇਰਾ ਉਧਰ ਨੂੰ ਥੋਟ ਥੋਟ ਨਹੀਂ ਜਾਂਦਾ ਕਦੇ ਵੀ ਵੀ ਸਵਰਾਜ ਲੈਣ ਬਾਰੇ ਕਦੇ ਵੀ ਨਹੀਂ ਜਾਂਦਾ। ਮੈਂ ਕਿਸੇ ਦੇ ਕਹਿਣ ਤੇ ਕਦੇ ਕੋਈ ਟਰੈਕਟਰ ਨਹੀਂ ਲੈਂਦਾ ਵੀ ਮੈਨੂੰ ਕੋਈ ਬੰਦਾ ਕਹੇ ਵੀ ਯਾਰ ਆਹ ਨਹੀਂ ਆਹ ਲੈ ਲੈਣਾ। ਅਰਜਨ ਵੀ ਆਪਦੀ ਪਸੰਦ ਦਾ ਲਿਆ ਹੋਇਆ, ਛੱਤੀ ਤੀਹ ਵੀ ਆਪਦੀ ਪਸੰਦ ਦਾ ਲਿਆ, ਜੌਂਡੀਅਰ ਦਾ ਲਿਆ। ਮੇਰਾ ਬਵੰਜਾ ਦਸ ਤੇ ਜਮਾਂ ਹੀ ਥੋਟ ਨਹੀਂ ਜਾਂਦਾ ਵੀ ਹਜੇ ਤੱਕ ਕਦੇ ਨਹੀਂ ਗਿਆ ਬਵੰਜਾ ਦਸ ਤੇ ਵੀ ਬਵੰਜਾ ਦਸ ਲੈਣਾ, ਮੇਰਾ ਕਦੇ ਵੀ ਨਹੀਂ ਗਿਆ। ਬਵੰਜਾ ਦਸ ਨਾਲ ਮੈਨੂੰ ਛੱਤੀ ਤੀਹ ਵਧੀਆ ਲੱਗਦਾ ਸੀਗਾ, ਛੱਤੀ ਤੀਹ ਲਿਆ ਆਪਾਂ। ਤੇ ਉਦੋਂ ਜਦੋਂ ਪਹਿਲਾਂ ਲਿਆ ਉਦੋਂ ਅਰਜਨ ਮੈਨੂੰ ਪਸੰਦ ਸੀ ਕਿ ਅਰਜਨ ਦੇ ਪੈਸੇ ਬਹੁਤ ਥੋੜ੍ਹੇ ਲੱਗ ਰਹੇ ਆ ਇਸ ਚੱਕਰ ਦੇ ਵਿੱਚ, ਠੀਕ ਨੀ। ਤਾਂ ਇਹੀ ਗੱਲ ਕਰਦਾ ਕਿ ਦੇਖੋ ਟਰੈਕਟਰ ਤਾਂ ਬੰਦੇ ਲਈ ਸਾਰੇ ਵਧੀਆ ਵਾ, ਜਿਹਦੇ ਤੇ ਰੁਪਈਏ ਲੱਗੇ ਆ। ਉਦੋਂ ਚੌਦਾਂ ਤਵੀਆਂ ਹੁੰਦੀਆਂ ਸੀਗੀਆਂ, ਜਦੋਂ ਵੀਰੇ ਹੋਣਾਂ ਦੇ ਨਾਲ ਮਗਰਾੜ 'ਤੇ ਬਹਿ ਕੇ ਝੂਟੀ ਲੈਣੇ, ਬਸ ਉਹ 'ਚ ਹੀ ਖੁਸ਼ ਹੋਈ ਜਾਣਾ ਵੀ ਯਾਰ ਵੀ ਹਾਂ ਮਗਰਾੜ 'ਤੇ ਬੈਠੇ ਹਾਂ, ਹੈ ਨਾ। ਰਾਤ ਨੂੰ ਨੀਂਦ ਵੀ ਆਉਣ ਲੱਗ ਜਾਣੀ, ਫਿਰ ਵੀ ਬੈਠੇ ਰਹਿਣਾ ਮਗਰਾੜ 'ਤੇ। ਫਿਰ ਹੌਲੀ ਹੌਲੀ ਦੋ ਹਜ਼ਾਰ ਦੋ ਹਜ਼ਾਰ ਸੰਨ 'ਚ ਮੇਰੇ ਬ੍ਰਦਰ ਦੀ ਡੈਥ ਹੋਈ ਸੀ ਕਰੰਟ ਲੱਗ ਕੇ, ਹੈ ਨਾ। ਉਹਨੂੰ ਜਿਹੜੀ ਚਮਿੰਡੇ ਮੋਟਰ ਆ ਉੱਥੇ ਆਪਾਂ ਮੋਟਰ ਲਈ ਸੀ, ਉੱਥੇ ਕਰੰਟ ਲੱਗ ਕੇ ਉਹਦੀ ਡੈਥ ਹੋ ਗਈ ਸੀ। ਅਤੇ ਉਹਨੂੰ ਬਹੁਤ ਚਾਅ ਸੀਗਾ ਵੀ ਮਸ਼ੀਨਰੀ ਦਾ, ਉਹਨੂੰ ਵੀ ਮੇਰੇ ਵਾਂਗੂ ਹੀ ਚਾਅ ਸੀ। ਜੇ ਉਹ ਚਲੋ ਬਾਕੀ ਤਾਂ ਵਾਹਿਗੁਰੂ ਨੂੰ ਮਨਜ਼ੂਰ ਆ ਵੀ ਜੇ ਉਹ ਅੱਜ ਜਿਉਂਦਾ ਹੁੰਦਾ ਤਾਂ ਉਹਨੇ ਉੱਡਿਆ ਫਿਰਿਆ ਕਰਨਾ ਸੀ। ਉਹਦਾ ਫੋਰਡ ਫੇਵਰਟ ਸੀਗਾ ਬਾਈ।
ਉਦੋਂ ਆਪਣੇ ਕੋਲੇ ਦੋ ਪੰਜ ਸੌ ਪਝੱਤਰ ਕਰੇ ਸੀਗੇ ਪਹਿਲੀ ਵਾਰ ਹੈ ਨਾ, ਇੱਕ ਟਰੈਕਟਰ ਤੋਂ ਦੋ ਕਰੇ ਸੀਗੇ। ਅਤੇ ਉਦੋਂ ਇਉਂ ਹੁੰਦਾ ਸੀ ਵੀ ਲੈ ਵੀ ਵੀ ਇਹਨਾਂ ਕੋਲੇ ਦੋ ਟਰੈਕਟਰ, ਉਹ ਵੀ ਪੰਜ ਸੌ ਪਝੱਤਰ, ਉਹਨਾਂ ਨੂੰ ਵੀ ਬਹੁਤ ਵੱਡੇ ਲੱਗਦੇ ਸੀ। ਦੋ ਟਰੈਕਟਰਾਂ ਦਾ ਪੂਰਾ ਰੁਤਬਾ ਸੀ ਦੋ ਹਜ਼ਾਰ ਸੰਨ 'ਚ ਵੀ ਹਾਂ ਦੋ ਟਰੈਕਟਰ ਆ ਇਹਨਾਂ ਕੋਲ, ਬਹੁਤ ਵੱਡੇ ਲੱਗਦੇ ਹੁੰਦੇ ਵੀ ਦੋ ਟਰੈਕਟਰ ਆ। ਪੰਜ ਸੌ ਪਝੱਤਰ ਹੀ ਆਪਣੇ ਕੋਲੇ ਦੋ ਕਰੇ ਸੀ ਪਹਿਲੀ ਵਾਰ। ਅਤੇ ਉਹ ਪੰਜ ਸੌ ਪਝੱਤਰ ਹਜੇ ਵੀ ਆਪਣੇ ਨਾਲ ਦੇ ਪਿੰਡ 'ਚ ਹੈਗਾ ਸਜਾਦਾਂ ਦੇ। ਉਹ ਬ੍ਰਦਰ ਦੀ ਡੈਥ ਹੋ ਗਈ ਸੀ ਦੋ ਹਜ਼ਾਰ ਸੰਨ ਦੇ ਵਿੱਚ। ਉਸ ਤੋਂ ਬਾਅਦ ਵੀਰੇ ਮੈਂ ਟਰੈਕਟਰ ਲਗਾਤਾਰ ਚਲਾਉਣ ਲੱਗ ਗਿਆ ਸੀ। ਬਸ ਉਸ ਤੋਂ ਬਾਅਦ ਨਹੀਂ ਆਪਾਂ ਪਿੱਛੇ ਮੁੜ ਕੇ ਟਰੈਕਟਰ ਚਲਾਉਣ ਦਾ ਦੇਖਿਆ। ਉਦੋਂ ਪਹਿਲਾਂ ਮਾੜਾ ਮੋਟਾ ਕਦੇ ਫੜਿਆ ਫੁੜਿਆ ਵਾ ਵੀ ਰੋਟੀ ਰੂਟੀ ਦੇ ਆਉਂਦੇ ਸੀ ਜਾਂ ਬਸ ਮਾੜਾ ਮੋਟਾ ਹੀ ਹੈ ਨਾ। ਬਸ ਉਹ ਦੋ ਹਜ਼ਾਰ ਸੰਨ 'ਚ ਸ਼ੁਰੂ ਕਰਤਾ ਸੀ ਬਸ। ਫੇਰ ਨਹੀਂ ਆਪਾਂ ਨੂੰ ਨਾ ਤਾਂ ਆਪਾਂ ਕਿਸੇ ਦੇ ਨਾਲ ਬਹਿ ਕੇ ਵੀ ਫੇਰ ਤਾਂ ਨਾ ਕਿਸੇ ਨੇ ਸਿਖਾਇਆ, ਸਾਰਾ ਕੁਝ ਆਪਣੇ ਆਪ ਹੀ ਕਰਨ ਲੱਗ ਗਏ ਬਸ। ਵੀ ਹਾਂ ਬਾਪੂ ਹੁਣਾਂ ਤੋਂ ਸਿੱਖ ਲੈਂਦੇ ਜੋ ਕੁਝ ਵੀ, ਹਾਂ ਮਗਰਾੜਾਂ ਦੇ ਨਾਲ ਬਹਿ ਬਹਿ ਕੇ ਕਰਿਆ ਉਹੀ। ਬਸ ਜੋ ਜੋ ਆਪਾਂ ਮਗਰਾੜਾਂ ਦੇ ਨਾਲ ਬਹਿ ਕੇ ਸਿੱਖਿਆ ਉਹ ਸੀਗਾ ਵੀ ਬਾਪੂ ਹੁਣੀ ਐਂ ਕਰਦੇ ਆ, ਐਂ ਕਰਦੇ ਆ, ਟਰਾਲੀ ਐਂ ਬੈਕ ਲਾਉਂਦੇ ਹੁੰਦੇ ਆ, ਇੱਧਰ ਨੂੰ ਮੋੜਨਾ, ਇੱਧਰ ਨੂੰ ਮੋੜਨਾ। ਟਰਾਲੀ ਬੈਕ ਉੱਥੇ ਚਮਿੰਡੇ ਹੁੰਦੇ ਸੀ, ਉੱਥੇ ਆਪਣੇ ਕੱਦੂ ਬੀਜੇ ਹੁੰਦੇ ਸੀ, ਭਿੰਡੀ ਹੁੰਦੀ ਸੀ, ਉੱਥੋਂ ਬੈਕ ਕੱਢਣੀ ਪੈਂਦੀ ਸੀ, ਉੱਥੇ ਹੀ ਸਿੱਖ ਲਈ ਸੀ ਟਰਾਲੀ ਬੈਕ ਲਾਉਣੀ। ਅਤੇ ਬਸ ਐਵੇਂ ਹੌਲੀ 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 ਚੱਲੀ ਗਿਆ। ਦੋ ਹਜ਼ਾਰ ਸੰਨ ਤੋਂ ਆਪਾਂ ਪੂਰੇ ਟਰੈਕਟਰ ਚਲਾਉਂਦੇ ਹਾਂ। ਦੋ ਹਜ਼ਾਰ ਸੰਨ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਪੰਦਰਾਂ ਤੱਕ ਤਾਂ ਪੂਰਾ, ਦੋ ਹਜ਼ਾਰ ਸੰਨ ਤੋਂ ਦੋ ਹਜ਼ਾਰ ਚੌਦਾਂ ਤੇਰ੍ਹਾਂ ਤੱਕ, ਤੇਰ੍ਹਾਂ ਚੌਦਾਂ ਤੱਕ ਤਾਂ ਪੂਰਾ ਟਰੈਕਟਰ ਚਲਾਇਆ ਆਪਾਂ ਵੀ ਪੂਰਾ ਐਨ ਦੱਬ ਕੇ। ਉਸ ਤੋਂ ਬਾਅਦ ਜਿਉਂ-ਜਿਉਂ ਖੇਤੀ ਵਧਾਈ ਤਾਂ ਉਵੇਂ ਉਵੇਂ ਟਰੈਕਟਰ ਚਲਾਉਣਾ ਘਟਾ ਤਾ, ਵੀ ਘਟਣਾ ਹੋਣਾ ਪਿਆ ਹੈ ਨਾ, ਵੀ ਘਟੀ ਜਾਂਦਾ ਆਪਣੇ। ਅਤੇ ਜੀਅ ਬਹੁਤ ਕਰਦਾ। ਉਦੋਂ ਸੋਚਦੇ ਹੁੰਦੇ ਸੀਗੇ ਵੀ ਟਰੈਕਟਰ, ਉਦੋਂ ਨਿੱਕੇ ਨਿੱਕੇ ਟਰੈਕਟਰਾਂ ਨੂੰ ਇੰਨਾ ਚਲਾਉਂਦੇ ਸੀ।